ਸਰਕਾਰ ਦਾ ਨਵਾਂ ਫੈਸਲਾ, ਜਿੱਥੇ ਦੋ ਤੋਂ ਵੱਧ ਬੱਚੇ ਪੈਦਾ ਕਰ ਸਕਦੇ ਹਨ ਲੋਕ। ਜੀ ਹਾਂ, ਮੌਜੂਦਾ ਸਮੇਂ ਵਿੱਚ ਕਈ ਦੇਸ਼ ਘਟਦੀ ਜਨਮ ਦਰ ਤੋਂ ਪਰੇਸ਼ਾਨ ਹਨ, ਇਸ ਲਈ ਉਹ ਆਪਣੀਆਂ ਨੀਤੀਆਂ ਵਿੱਚ ਬਦਲਾਅ ਕਰ ਰਹੇ ਹਨ। ਹਾਲ ਹੀ ਵਿੱਚ ਵੀਅਤਨਾਮ ਨੇ ਘਟਦੀ ਜਨਮ ਦਰ ਨੂੰ ਰੋਕਣ ਅਤੇ ਦੇਸ਼ ਦੀ ਵੱਧਦੀ ਬਜ਼ੁਰਗ ਆਬਾਦੀ ਤੇ ਦਬਾਅ ਘੱਟ ਕਰਨ ਦੀ ਕੋਸ਼ਿਸ਼ ਵਿੱਚ ਆਪਣੇ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਦੋ ਬੱਚਿਆਂ ਦੀ ਨੀਤੀ ਨੂੰ ਖਤਮ ਕਰ ਦਿੱਤਾ ਹੈ। ਵੀਅਤਨਾਮ ਦੀ ਸਰਕਾਰੀ ਸਮਾਚਾਰ ਏਜੰਸੀ ਨੇ ਬੁੱਧਵਾਰ ਨੂੰ ਦੱਸਿਆ ਹੈ ਕਿ ਰਾਸ਼ਟਰੀ ਅਸੈਂਬਲੀ ਨੇ ਉਹਨਾਂ ਨਿਯਮਾਂ ਨੂੰ ਖਤਮ ਕਰਨ ਲਈ ਸੋਧਾਂ ਪਾਸ ਕੀਤੀਆਂ ਹਨ, ਜੋ ਪਰਿਵਾਰ ਨੂੰ ਸਿਰਫ ਇੱਕ ਜਾਂ ਦੋ ਬੱਚੇ ਪੈਦਾ ਕਰਨ ਦੀ ਹੀ ਆਗਿਆ ਦਿੰਦੇ ਸਨ। ਵੀਅਤਨਾਮੀ ਪਰਿਵਾਰ ਵਿੱਚ ਇਸ ਸਮੇਂ ਪਹਿਲਾਂ ਨਾਲੋਂ ਘੱਟ ਬੱਚੇ ਹਨ। ਦੋ ਹਜ਼ਾਰ ਇੱਕੀ ਵਿੱਚ ਵੀਅਤਨਾਮ ਦੀ ਜਨਮ ਦਰ ਪ੍ਰਤੀ ਔਰਤ ਦੋ ਪੁਆਇੰਟ ਗਿਆਰਾਂ ਬੱਚੇ ਸੀ, ਜੋ ਲੰਮੇ ਸਮੇਂ ਵਿੱਚ ਆਬਾਦੀ ਵਿੱਚ ਗਿਰਾਵਟ ਤੋਂ ਬਚਣ ਲਈ ਲੋੜੀਂਦੀ ਬਦਲੀ ਦਰ ਤੋਂ ਥੋੜ੍ਹੀ ਵੱਧ ਸੀ। ਉਦੋਂ ਤੋਂ ਜਨਮ ਦਰ ਵਿੱਚ ਲਗਾਤਾਰ ਗਿਰਾਵਟ ਆਈ ਹੈ। ਦੋ ਹਜ਼ਾਰ ਬਾਈ ਵਿੱਚ ਜਨਮ ਦਰ ਦੋ ਪੁਆਇੰਟ ਇੱਕ, ਦੋ ਹਜ਼ਾਰ ਤੇਈ ਵਿੱਚ ਇੱਕ ਪੁਆਇੰਟ ਛਿਆਨਵੇਂ ਅਤੇ ਦੋ ਹਜ਼ਾਰ ਚੌਵੀ ਵਿੱਚ ਇੱਕ ਪੁਆਇੰਟ ਇਕਾਨਵੇਂ ਸੀ। ਵੀਅਤਨਾਮ ਘੱਟ ਪ੍ਰਜਨਨ ਦਰ ਵਾਲਾ ਇਕਲੌਤਾ ਏਸ਼ੀਆਈ ਦੇਸ਼ ਨਹੀਂ ਹੈ, ਪਰ ਜਾਪਾਨ, ਦੱਖਣੀ ਕੋਰੀਆ ਜਾਂ ਸਿੰਗਾਪੁਰ ਦੇ ਉਲਟ ਇਹ ਅਜੇ ਵੀ ਇੱਕ ਵਿਕਾਸਸ਼ੀਲ ਅਰਥ ਵਿਵਸਥਾ ਹੈ। ਵੀਅਤਨਾਮ ਦੀ ਰਾਜਧਾਨੀ ਹਨੋਈ ਵਿੱਚ ਇੱਕ ਮਾਰਕੀਟਿੰਗ ਮੈਨੇਜਰ ਸੈਂਤੀ ਸਾਲਾਂ ਨੈਂਗੁਨ ਥੂ ਲਿਨੇ ਨੇ ਕਿਹਾ ਹੈ ਕਿ ਉਸਨੇ ਅਤੇ ਉਸਦੇ ਪਤੀ ਨੇ ਸਿਰਫ ਇੱਕ ਬੱਚਾ ਪੈਦਾ ਕਰਨ ਦਾ ਹੀ ਫੈਸਲਾ ਕੀਤਾ ਸੀ, ਕਿਉਂਕਿ ਉਹ ਯਕੀਨੀ ਬਣਾਉਣਾ ਚਾਹੁੰਦੇ ਸਨ ਕਿ ਉਹ ਆਪਣੇ ਛੇ ਸਾਲ ਦੇ ਪੁੱਤਰ ਨੂੰ ਸਭ ਤੋਂ ਵਧੀਆ ਸਿੱਖਿਆ ਅਤੇ ਪਾਲਣ ਪੋਸ਼ਣ ਦੇ ਸਕਣ। ਲਿਨੇ ਨੇ ਇਹ ਵੀ ਕਿਹਾ ਹੈ ਕਿ ਕਈ ਵਾਰ ਮੈਂ ਇੱਕ ਹੋਰ ਬੱਚਾ ਪੈਦਾ ਕਰਨ ਬਾਰੇ ਵੀ ਸੋਚਦੀ ਹਾਂ ਤਾਂ ਜੋ ਮੇਰਾ ਪੁੱਤਰ ਇੱਕ ਹੋਰ ਭੈਣ ਜਾਂ ਭਰਾ ਨਾਲ ਖੇਡ ਸਕੇ, ਪਰ ਜੇਕਰ ਤੁਹਾਡੇ ਕੋਲ ਇੱਕ ਹੋਰ ਬੱਚਾ ਹੈ ਤਾਂ ਬਹੁਤ ਜ਼ਿਆਦਾ ਵਿੱਤੀ ਅਤੇ ਸਮੇਂ ਦਾ ਦਬਾਅ ਹੁੰਦਾ ਹੈ। ਵੀਅਤਨਾਮ ਨੇ ਉੱਨੀ ਸੌ ਅਠਾਸੀ ਵਿੱਚ ਇੱਕ ਨੀਤੀ ਲਾਗੂ ਕੀਤੀ, ਜਿਸ ਨੇ ਪਰਿਵਾਰਾਂ ਨੂੰ ਦੋ ਤੋਂ ਵੱਧ ਬੱਚੇ ਪੈਦਾ ਕਰਨ ਤੋਂ ਰੋਕਿਆ। ਨੀਤੀ ਦੇ ਪਿੱਛੇ ਵਿਚਾਰ ਇਹ ਸੀ ਕਿ ਔਰਤਾਂ ਬੱਚਿਆਂ ਦੀ ਦੇਖਭਾਲ ਵਿੱਚ ਘੱਟ ਸਮਾਂ ਅਤੇ ਕੰਮ ਕਰਨ ਵਿੱਚ ਜ਼ਿਆਦਾ ਸਮਾਂ ਬਿਤਾਉਣ।